ਬਾਬਾ ਜੀ ਦੇ ਦਰਬਾਰ ਤੇ ਆ ਗਏ ਜੀ ਹੁਣ ਆਪਾਂ। ਜੈ ਜੈਕਾਰਾ ਜੀ, ਪੂਰੀ ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਇੱਥੋਂ ਅੱਗੇ ਉੱਤਰ ਕੇ ਜਾਣਾ ਪੈਣਾ ਸੀੜੀਆਂ ਤੋਂ ਇਦਾਂ, ਉੱਥੇ ਫਿਰ ਦਰਬਾਰ ਆ ਮੂਹਰੇ ਗੁਫਾ, ਮੱਥਾ ਟੇਕਾਂਗੇ ਆਪਾਂ। ਮੱਥਾ ਅੱਜੇ ਟੇਕ ਲੈਣਾ ਆ।
ਬਾਬਾ
ਰਾਤੀ ਆਏ ਸੀਗੇ ਆਪਾਂ, ਕੁਛ 1:30 2 ਵਜੇ ਰਾਤੀ ਸ਼ਾਹਤਲਾਈ ਪਹੁੰਚੇ ਸੀਗੇ।
ਸਿੱਧਾ ਸਿੱਧਾ ਬਣੀ ਆਏ।
ਆ ਕੇ ਫਿਰ ਹੋਟਲ ਲਿਆ, ਰੈਸਟ ਕੀਤੀ, ਸਵੇਰੇ ਉੱਠੇ ਆ 11-12 ਵਜੇ ਤੱਕ, ਰੈਡੀ ਹੋਏ ਆ, ਲੰਚ ਕਰਕੇ ਅਸੀਂ ਪਹੁੰਚ ਗਏ ਦਰਬਾਰ ਤੇ ਬਾਬਾ ਜੀ ਦੇ। ਇੱਥੇ ਸਰਾਂ ਆ, ਇੱਥੇ ਗੱਡੀ ਪਾਰਕ ਕਰਾਂਗੇ ਆਪਾਂ। ਉਹ ਲਾਤੀ ਗੱਡੀ ਸਾਹਮਣੇ, ਆਪਾਂ ਉੱਥੇ ਪਾਰਕ ਕਰਤੀ। ਹੁਣ ਆਪਾਂ ਨਿਕਲ ਗਏ। ਜੈ ਕਰਨ ਜੈ ਆਉਂਦਾ ਇੱਥੇ, ਬਸ ਇੱਥੋਂ ਹੀ ਪ੍ਰਸ਼ਾਦ ਲੈ ਕੇ ਮੱਥਾ ਟੇਕੀਦਾ ਆਪਾਂ ਹਰ ਸਾਲ। ਕੀ ਖਾਣਾ ਪੀਣਾ? ਮੁੰਡਿਆਂ ਨੇ ਫਰਿੱਜ ਖੋਲ ਲਈ ਆ, ਕੀ ਕੱਢਣਾ ਬਈ? ਓ ਹਿੱਲ ਚੇਤਨਾ ਦਿਖਾ ਲਈ ਓਏ, ਹਿੱਲ ਹਿੱਲ ਮਾਈ ਗॉड।
ਹੈਲੋ।
ਚੇਤਨ ਕਹਿੰਦਾ ਮੈਂ ਰੈੱਡ ਬੁੱਲ ਪੀਣੀ ਆ। ਚੱਕ ਲਓ ਬਈ ਕੰਮ ਨੂੰ। ਹੁਣ ਚੰਦ ਨਹੀਂ ਆਂਦਾ।
ਕਸੌਲ ਜਾਣਾ ਕਿ ਕਸੌਲੀ ਜਾਣਾ? ਕਸੌਲ ਸਹੀ ਹੈ।
ਕਸੌਲ ਸਹੀ ਹੈ। ਉੱਚੀ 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 ਬੋਲੋ ਮਾੜੀ ਉੱਚੀ।
ਕਸੌਲੀ ਅੱਗੇ ਕਿੰਨਾ?
ਕਸੌਲੀ ਤਾਂ ਸ਼ਿਮਲੇ 'ਚ ਰਹਿ ਜਾਂਦਾ ਵਾ, ਉਹਦਾ ਨਹੀਂ ਕੋਈ ਫਾਇਦਾ। ਜਿਹੜਾ ਕਸੌਲ ਆ ਨਾ,
ਕਸੌਲ ਤੋਂ ਬਾਹਰ ਮਨੀਕਰਨ।
ਨਹੀਂ ਮਨੀਕਰਨ ਤੋਂ ਬਾਅਦ
ਕਸੌਲ ਆਉਂਦਾ।
ਮਲਾਨੇ ਜਾਣਾ ਮੁੰਡਾ ਕਹਿੰਦੇ
ਮਲਾਨਾ ਜਹਾਂ ਜਾਨਾ
मलाना जाने की तैयारी है फ्रेंड्स।
ਮਲਾਨੇ ਮਲਾਨੇ
त्रिदेव
ਕੀ ਆ।
ਮਲਾਨੇ ਮਲਾਨੇ।
बढ़िया, जो क्वालिटी देगा भाई उसका नाम होगा ही। वैसे हम आपके बहुत पुराने कस्टमर हैं, चलो भाई थोड़े बन जाएंगे हमारे बेड़े पार हो।
ਕੀ ਬਾਤ ਹੈ ਜੀ। ਆ ਭਾਈ ਸਾਹਿਬ ਦੁਕਾਨ ਵਾਲੇ ਕਹਿੰਦੇ ਪੈਸੇ ਨਹੀਂ ਲੈਣੇ, ਅਸੀਂ ਕਹਿੰਦੇ ਤੁਸੀਂ ਮੱਥਾ ਟੇਕ ਕੇ ਆਓ ਫਿਰ ਪੈਸੇ ਦਿਓ ਆ ਕੇ। ਕੀ ਬਾਤ ਹੈ ਜੀ।
ਉਹ ਬਾਲੇ ਮੇਰੇ ਤੋਂ
ਬੋਲ ਸੱਚੇ ਦਰਬਾਰ ਕੀ ਜੈ। ਤੁਰਿਆ ਜਾਂਦਾ ਜੋਗੀ ਸੁਣ ਫਰਿਆਦ ਵੇ, ਤੁਰਿਆ ਤੁਰਿਆ ਜਾਂਦਾ ਜੋਗੀ ਸੁਣ ਫਰਿਆਦ ਵੇ, ਦੇ ਜਾ ਕੋਈ ਤਵੀਤ ਸੋਹਣਾ ਕਰੇ ਮੈਨੂੰ ਯਾਦ ਵੇ, ਤੁਰਿਆ ਤੁਰਿਆ ਜਾਂਦਾ ਜੋਗੀ ਸੁਣ ਫਰਿਆਦ ਵੇ।
ਬਹੁਤ ਘਾਟ ਕਾ ਤੂਰ ਖਵਾਲਾ ਚਾਂਦੀ ਕੀ ਚੌਂਕੀ ਰੂਪੇ ਕੀ ਮਾਲਾ ਮਾਇਆ ਤਾਰੀ ਛਾਇਆ ਧਾਰੀ। ਹਾਜ਼ਰ ਹਜੂਰ ਬਾਬਾ ਜੀ ਧਰਮ ਲੜੇ ਬਾਗ ਦੂਰ ਜਿੱਥੇ ਤੈਨੂੰ ਆਗਿਆ ਤੁਸਾਂ ਉੱਥੇ ਹੋਣਾ ਸਹਾਈ ਧਰਮ ਨੇ ਸਭ ਹੋ ਗਿਆ ਸਿੱਧ। ਤੁਸੀਂ ਖਾਧਾ ਨਹੀਂ ਅੰਨ ਤੁਸਾਂ ਪੀਤਾ ਨਹੀਂ।
ਇੱਕ ਅੱਧੇ ਦੇ
10 ਮਿੰਟ ਸਾਨੂੰ ਸੇਵਾ ਦਾ ਮੌਕਾ ਮਿਲਿਆ ਬਾਬਾ ਜੀ ਦੇ। ਫਸਟ ਟਾਈਮ ਲਾਈਫ 'ਚ ਇਦਾਂ ਹੋਇਆ। ਵਧੀਆ ਗੱਲ ਹੈ, ਬਹੁਤ ਵਧੀਆ ਲੱਗ ਰਿਹਾ। ਜੈ ਜੈਕਾਰ ਹੋ ਗਈ, ਦਰਸ਼ਨ ਕਰ ਲਏ ਆ।
ਜੈ ਹੋ ਜੈ ਹੋ।
ਕਿੱਦਾਂ ਦਾ ਲੱਗਾ?
ਆਪ ਸੇਵਾ ਮੰਗੀ, ਆਪ ਸੇਵਾ ਕਹਿੰਦੇ ਸੇਵਾ ਕਰਨੀ ਹੈ।
ਕਹਿੰਦੇ ਜੀ ਸੇਵਾ ਕਰੋ ਮੁੰਡਿਓ, ਹਨਾ?
ਆਪ ਉਹਨਾਂ ਨੇ ਕਿਹਾ ਸੇਵਾ ਕਰਨੀ ਹੈ।
ਸੇਵਾ ਕਰਨੀ ਆ ਨਾ।
ਚਲੋ।
ਉਹਨਾਂ ਨੇ ਕਿਹਾ ਆਪਾਂ ਨੂੰ ਬਈ ਇੱਧਰ ਹੋਵੋ ਜਾਂ ਉੱਧਰ ਹੋਵੋ, ਜਿੱਦਾਂ ਨੇ ਤਾਂ ਖੜਨ ਨਹੀਂ ਦਿੰਦੇ ਇੱਕ ਮਿੰਟ ਵੀ।
ਨਹੀਂ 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 ਨਹੀਂ, ਉਹ ਦੇ ਆਪਾਂ ਬਾਦਸ਼ਾਹ ਨਾ।
ਜੀਤੋ ਪ੍ਰੀਤੋ, ਜੀਤੋ ਪ੍ਰੀਤੋ, ਇਹਨੂੰ ਨਿਆਣੇ ਜੀਤੋ ਪ੍ਰੀਤੋ ਕਹਿੰਦੇ ਆ। ਉਹਦਾ ਤੁਰਦਾ ਦੇਖੀ ਕਿੱਦਾਂ ਟਿੰਗ ਟਿੰਗ ਦੇਖੀ। ਇਹਦਾ ਨਾ ਵੀ ਚੰਦ ਨੂੰ ਇੱਥੇ ਅੱਗੇ ਜਾ ਕੇ ਯਾਦ ਆਇਆ, ਕਹਿੰਦਾ ਮੇਰੇ ਜੋੜੇ ਰਹਿ ਗਏ ਉੱਥੇ।
ਇਹ ਜਿੰਨੀਆਂ ਪਈਆਂ ਸਾਰਿਆਂ ਦੀ ਸਪੈਕਸ ਇਹ ਲੈਣ।
ਚੱਲ ਆ ਯਾਰ, ਤੈਂ ਹੁਣ ਰੌਲਾ ਪਾ ਲੈਣਾ ਸੀ, ਕਹਿਣਾ ਮੇਰੀਆਂ ਚੱਪਲਾਂ ਗੁਆਚ ਗਈਆਂ। ਜੈਕਾਰਾ ਪੌਣਾ ਹਰੀ ਜੀ ਦਾ, ਸੱਚੇ ਦਰਬਾਰ ਕੀ ਜੈ। ਇੱਥੋਂ ਲਿਆ ਸੀ ਆਪਾਂ ਰੋਟ ਪ੍ਰਸ਼ਾਦ।
ਮੈਂ ਰੋਟ ਖਾਣ ਨੂੰ ਉਹਨਾਂ ਲੱਗਾ। ਭਾਜੀ 4 ਰੋਟ ਖਾਣੇ ਕੇ ਲਈ ਲਿਫਾਫੇ में डालना देसी के।
ਤੇਰੇ ਸਦਕੇ ਮੁੰਡਿਆ, ਤੇਰੇ ਸਦਕੇ, ਤੇਰੇ ਸਦਕੇ, ਤੇਰੇ ਸਦਕੇ ਸੈੱਟ ਹੋਇਆ ਆ। ਤੇ ਬਾਕੀ ਮੱਥਾ ਟੇਕ ਲਿਆ ਆਪਾਂ। ਮੱਥਾ ਅੱਗੇ ਟੇਕੀ ਦਾ ਆਪਾਂ ਜਿੱਦਣ ਲਾਸਟ ਦਿਨ, ਜਿਸ ਦਿਨ ਆਪਾਂ ਜਾਣਾ ਆ ਉਸ ਦਿਨ ਟੇਕੀ ਦਾ ਮੱਥਾ, ਬਟ ਐਤਕੀ ਅਸੀਂ ਪਹਿਲਾਂ ਮੱਥਾ ਟੇਕ ਲਿਆ। ਤੇ ਪਲਾਨ ਆਪਣੇ ਦੇਖਦੇ ਆ ਆਪਣਾ ਕੀ ਪਲਾਨ ਬਣਦਾ ਆ, ਵੀ ਇੱਥੇ ਰੁਕਣਾ ਆ 2-3 ਦਿਨ ਇੱਥੇ ਰੁਕਣਾ ਆ ਜਾਂ ਹੋਰ ਕਿਤੇ ਘੁੰਮ ਕੇ ਆਣਾ ਆ। ਬਾਕੀ ਪਲਾਨ ਆਪਣਾ ਕੁਝ ਹੋਰ ਆ, ਦੇਖਦੇ ਆ, ਦੱਸਦੇ ਆ ਤੁਹਾਨੂੰ।
ਇਹ ਮੇਰੀ ਸੈੱਲ ਸਹੀ
ਬਾਬਾ ਜੀ ਦੇ ਆਪਾਂ ਦਰਸ਼ਨ ਕਰ ਰਹੇ ਆਏ ਆ ਤੇ ਹੁਣ ਥੱਲੇ ਆ ਗਿਆ ਸ਼ਾਹ ਤਲਾਈ ਆਪਾਂ। ਤੇ ਇੱਥੋਂ ਕਹਿੰਦੇ ਹੁਣ ਕੀ ਹਿਸਾਬ ਦਾ ਵਾ, ਦਾੜੀ ਨਾਈ ਦੇ ਚੱਲੇ ਮੁੰਡੇ ਨੂੰ ਲੈ ਕੇ।
ਦਾੜੀ ਕਟਾਉਣ ਚੱਲੇ ਦਾੜੀ।
ਦਾੜੀ ਬਹੁਤ ਹੋਈ ਹੈ ਯਾਰ।
ਦਾੜੀ ਬਹੁਤ ਐਮਰਜੈਂਸੀ ਜ਼ਿਆਦਾ ਆ, ਜ਼ਿਆਦਾ।
ਐਮਰਜੈਂਸੀ ਆ, ਫੈਮਿਲੀ ਆ ਰਹੀ, ਫੈਮਿਲੀ ਆ ਰਹੀ ਪਿੱਛੇ ਫੈਮਿਲੀ ਦਸਾਂਝਾਂ ਤੋਂ।
ਹਾਂ, ਇਹਦੀ ਫੈਮਿਲੀ ਆ ਰਹੀ ਹੈ ਪਿੱਛੇ ਦਸਾਂਝਾਂ ਤੋਂ। ਇਹ ਆ ਚੰਦ ਦਸਾਂਝਾਂ ਵਾਲਾ। ਤੇ ਆ ਸਾਡਾ ਬੰਦਾ ਆੜੀ ਬਹੁਤ ਪੁਰਾਣਾ, ਘੱਟੋ ਘੱਟ ਵੀ 15 ਸਾਲ ਹੋ ਗਏ ਹੋਣੇ ਆ, 14-15 ਸਾਲ। ਅਸੀਂ ਇਸ ਬੰਦੇ ਕੋਲੋਂ ਹੀ ਆਈਸਕ੍ਰੀਮ ਖਾਈ ਦੀ ਆ ਕੇ। ਕਿਹੜੀ ਲੈਣੀ ਚੰਦ? ਚੰਦ ਮੈਂ
KFC ਵਧੀਆ ਜੀ,
ਆਹੀ ਦੇ ਦੋ ਯਾਰ ਤਿੰਨ ਵਧੀਆ।
ਅਰੇ ਯਾਰ ਕੌਣ ਹੈ? ਨਹੀਂ ਕੌਣ
ਜੋ ਕਰੰਚੀ ਵਾਲਾ ਕੋਨ ਹੁੰਦਾ।
ਉਹ 10 ਵਾਲੀ ਖਾਈ ਦੀ ਆ, ਹੱਲੇ ਵੀ 10 ਵਾਲੀ ਮਿਲ ਜਾਂਦੀ ਇਹਨਾਂ ਕੋਲੋਂ, ਵਧੀਆ ਆ ਉਹ। ਇਹਦੇ ਨਾਲੋਂ ਬੈਟਰ ਹੁੰਦੀ ਆ, ਪਰ ਉਹ ਅੱਜ ਖਤਮ ਹੋਈ ਆ, ਕੋਈ ਦਿੱਕਤ ਨਹੀਂ, ਇਹੀ ਖਾਂਦੇ ਆ। ਰਸ਼ ਖਤਮ ਹੋ ਗਿਆ ਬਾਬਾ ਜੀ ਦੇ ਦਰਬਾਰ ਤੇ, ਮੇਲਾ ਕਹਿੰਦੇ ਖਤਮ ਹੋ ਗਿਆ। ਐ ਨਹੀਂ ਮੇਲਾ ਖਤਮ ਹੁੰਦਾ, ਰਸ਼ ਦੇਖੋ ਸਿਰੇ ਸਰ ਦੀਦੇ ਆ।
ਕੁੜੀ ਨੇ ਮੇਰੇ ਚੱਪਲ ਦੇ ਪੈਰ ਰੱਖਤਾ, ਮੈਂ ਡਿੱਗਣ ਲੱਗਾ ਸੀ।
ਸ਼ੁਕਰ ਕਰ ਚੱਪਲ ਤੇ ਪੈਰੇ ਰੱਖਿਆ।
ਮੀਡੀਆ
ਇੱਕ ਮੀਡੀਆ ਵਾਲੇ ਕਹਿੰਦਾ ਬਹੁਤ ਤੰਗ ਕਰਦੇ ਆ।
2,000 years later.
ਹਾਂਜੀ, ਸਤਿ ਸ਼੍ਰੀ ਅਕਾਲ ਆ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ ਸਾਰਿਆਂ ਦਾ? ਵਧੀਆ ਸਾਰੇ? ਅੱਛਾ ਜੀ, ਆਪਣਾ ਨਾ ਸ਼ਾਹ ਤਲਾਈ ਅੱਜ ਦੂਜਾ ਦਿਨ ਤੀਜਾ ਦਿਨ ਸੀਗਾ। ਵੈਸੇ ਵਿਚਾਰ ਸਾਡਾ 3-4 ਦਿਨ ਪਹਿਲਾਂ ਰੁਕਣ ਦਾ ਸੀਗਾ ਇੱਥੇ ਕਿ 3-4 ਦਿਨ ਰੁਕਣਾ ਆ ਆਪਾਂ ਸ਼ਾਹ ਤਲਾਈ 'ਚ, ਬਟ ਪਲਾਨ ਬਣ ਗਿਆ ਸਾਡਾ ਕਿ ਅੱਗੇ ਚੱਲਦੇ ਆ, ਮੱਥਾ ਟੇਕ ਲਿਆ, ਘੁੰਮ ਕੇ ਆਨੇ ਹੁਣ ਅੱਗੇ ਜਾ ਕੇ। ਹੁਣ ਆਪਾਂ ਚੱਲੇ ਆ ਕਸੌਲ। ਕਿੱਦਾਂ ਵੀ ਹੋਰ ਕਿੱਥੇ ਜਾਣਾ ਆ?
ਬਾਕੀ
ਕਹਿੰਦਾ ਕਦੇ ਹੁੰਨੇ ਆ ਮਨਾਲੀ, ਕਦੇ ਹੁੰਨੇ ਆ ਕਸੌਲ ਨੀ, ਮਿੱਤਰਾਂ ਦਾ ਰਹਿੰਦਾ ਬਣਿਆ ਮਾਹੌਲ।
ਹਾਂ,
ਤੁਰ ਪਏ ਆ, ਤੁਰ ਪਏ ਹੁਣ,
ਮਲਾਨਾ, ਮਲਾਨਾ ਪਿੰਡ ਦੇਖਣਾ, ਮਲਾਨਾ।
ਤੁਰ ਪਏ ਆ।
ਚੰਦ ਰੋਟ ਖਾਂਦਾ ਹੋਇਆ, ਕੀ ਬਾਤ ਹੈ।
ਬਾਬਾ ਜੀ ਦਾ ਰੋਡ ਦੇਸੀ ਘਿਓ।
ਹਾਂ, ਬਾਬਾ ਜੀ ਦਾ, ਬਾਬਾ ਪੌਣਾਹਾਰੀ ਜੀ ਦਾ ਰੋਟ ਆ। ਦੇਖਣਾ ਜ਼ਰੂਰ ਹੈ, ਜੋ ਵੀ ਸਿਸਟਮ ਆ ਵਧੀਆ ਲੱਗੂਗਾ ਤੁਹਾਨੂੰ, ਘੈਂਟ ਲੱਗੂਗਾ, ਨਜ਼ਾਰੇ ਫੁੱਲ ਐ। ਕੁਛ ਇਦਾਂ ਦੇ ਰੋਡ ਆ। ਇੱਥੋਂ ਬਾਬਾ ਜੀ ਦੀ ਆਪਣੇ ਸ਼ਾਹ ਤਲਾਈ ਤੋਂ ਰਸਤਾ ਜਿਹੜਾ ਨਿਕਲਦਾ, ਸ਼ਿਮਲਾ ਹਾਈਵੇ ਵੀ ਕਹਿੰਦੇ ਆ ਇਹਨੂੰ, ਇਹ ਅੱਗੇ ਨਿਕਲ ਜਾਂਦਾ ਬਿਲਾਸਪੁਰ, ਬਿਲਾਸਪੁਰ ਤੋਂ ਮੰਡੀ ਜਾਣਾ ਫਿਰ ਆਪਾਂ। ਪਹਿਲਾਂ 15-20 ਕਿਲੋਮੀਟਰ ਸਿੰਗਲ ਰੋਡ ਹੀ ਆ ਇਹ, ਉਸ ਤੋਂ ਬਾਅਦ ਰੋਡ ਹਾਈਵੇ ਨਿਕਲ ਜਾਂਦਾ ਫਿਰ ਇਹ।
I am who I'm meant to be. I am who I'm meant to be. ਆਪਾਂ ਨੂੰ ਇੱਥੇ ਵੀ ਰੱਬ ਨੇ ਓਨਾ ਹੀ
ਯਾਰ, ਸਾਰਾ ਸਾਲ ਆਪਾਂ ਦਿਲਾ ਘਰਾਂ 'ਚ ਰਹੀਦਾ ਆ, ਬਟ ਬੰਦੇ ਨੂੰ ਯਾਰ ਜ਼ਿੰਦਗੀ 'ਚ ਟਾਈਮ ਤਾਂ ਸਾਲ 'ਚ ਥੋੜ੍ਹਾ ਜਿਹਾ ਇੱਕ ਵਾਰੀ ਕੱਢਣਾ ਚਾਹੀਦਾ ਹਨਾ, ਆਪਣੇ ਲਈ ਵੀ ਥੋੜ੍ਹਾ ਜਿਹਾ ਜੀਣਾ ਚਾਹੀਦਾ ਬੰਦੇ ਨੂੰ ਹਨਾ,
ਆਪਣੇ ਲਈ ਟਾਈਮ ਕੱਢਣਾ ਬੰਦੇ ਦਾ ਯਾਰ ਮਾਈਂਡ ਠੰਡਾ ਫਰੈਸ਼ ਹੋ ਜਾਂਦਾ, ਇੱਧਰਲੀ ਆਕਸੀਜਨ ਬੰਦੇ ਨੂੰ ਛਾਤੀ ਠੰਡੀ ਜਿਹੀ ਰਹਿੰਦੀ ਹੈ ਇੱਧਰਲੀ ਆਕਸੀਜਨ ਨਾਲ।
ਫਰੈਸ਼ ਹੋ ਜਾਂਦਾ ਆ। ਹਾਂ ਬਿਲਕੁਲ।
ਪੇੜ ਪੌਦੇ ਸਾਡੇ ਪੰਜਾਬ 'ਚ ਤਾਂ ਛੱਡੇ ਹੀ ਨਹੀਂ ਯਾਰ ਲੋਕਾਂ ਨੇ, ਕਤਲੇ ਕਰਤੇ ਸਾਰੇ, ਖਤਮ ਕਰਤੇ।
ਪੰਜਾਬ 'ਚ ਨਹੀਂ ਛੱਡੇ। ਖੇਤਾਂ ਦੇ ਵਿੱਚ ਅੱਗੇ ਕਿੱਦਾਂ ਆਪਣੇ ਟਾਹਲੀਆਂ ਹੁੰਦੀਆਂ ਸੀ, ਕਿੱਕਰਾਂ ਹੁੰਦੀਆਂ ਸੀ ਖੇਤਾਂ ਦੇ ਵਿੱਚ ਹਨਾ, ਦੇਸੀ, ਤੇ ਉਹ ਲੋਕਾਂ ਨੇ ਐ ਨਹੀਂ ਪੱਧਰਾ ਕਰਤਾ, ਕਿੰਨੇ ਕਿੰਨੇ ਕਿਲੋਮੀਟਰ ਖੇਤ ਆ ਤੇ ਉੱਥੇ ਉਹਨਾਂ 'ਚ ਦਰਖਤ ਹੀ ਹੈ ਨਹੀਂ ਗੇ, ਸਿਰਫ ਨਹਿਰ ਤੇ ਤੇ ਸੜਕਾਂ ਦੇ ਦਰਖਤ ਰਹਿ ਗਏ ਆ, ਬਾਕੀ ਸਾਰੇ ਖਤਮ ਹੋ ਗਏ ਆ।
ਦੇਸੀ। ਪੰਜਾਬ 'ਚ ਰੁੱਖਾਂ ਨਹੀਂ ਘਾਟ।
ਗਲਤ ਚੀਜ਼ ਆ ਯਾਰ ਇਹ ਹਨਾ।
ਔਰ ਅਸੀਂ ਤਾਂ ਇਹ ਵੀ ਕਹਿੰਦੇ ਆ ਕਿ ਸਾਡਾ ਦੁਆਬੇ ਨੂੰ ਜੇ ਸਾਹ ਆਉਂਦਾ ਤਾਂ ਇੱਧਰੋਂ ਆਉਂਦਾ, ਕੋਲ ਸਾਡੇ ਬਿਲਕੁਲ ਪਹਾੜ ਸਾਡੇ ਨੇੜੇ ਆ
ਹਾਂ, ਸਾਡੇ ਦੁਆਬੇ ਲਈ ਇਹ ਫੇਫੜਿਆਂ ਦਾ ਕੰਮ ਕਰਦਾ ਹਿਮਾਚਲ।
ਜੀ।
ਬਾਕੀ ਯਾਰ
ਰੱਬ ਨੇ ਕੁਦਰਤ ਬਣਾਈ ਹੈ, ਪਰ ਸਾਡੇ ਪੰਜਾਬ 'ਚ ਵੀ ਰੁੱਖ ਲਾਉਣੇ ਚਾਹੀਦੇ ਆ।
ਸਾਨੂੰ ਘੱਟੋ ਘੱਟ ਵੀ 25 ਸਾਲ ਹੋ ਗਏ ਆ ਹਿਮਾਚਲ ਆਉਂਦੇ ਜਾਂਦਿਆਂ ਨੂੰ, ਘੁੰਮਦੇ ਫਿਰਦਿਆਂ ਨੂੰ। ਸਾਡਾ ਬੜਾ ਪਿਆਰ ਆ ਇਹਨਾਂ ਲੋਕਾਂ ਨਾਲ ਯਾਰ,
ਸਾਡੇ ਨਾਲ ਤਾਂ ਪਿਆਰ ਕਰਦੇ ਆ ਯਾਰ, ਪਤਾ ਨਹੀਂ ਲੋਕੀ ਕਾਹਤੋਂ ਲੜਦੇ ਆ।
ਪਿਆਰ ਕਰਦੇ ਸਾਡੇ ਨਾਲ, ਕਦੇ ਨਹੀਂ ਕੁਛ ਵੀ ਵਿਚਾਰੇ ਮਾੜਾ ਚੰਗਾ ਨਹੀਂ ਕੋਈ ਬੋਲਿਆ, ਨਾ ਅੱਤ ਕਰੀਦੀ ਆ, ਨਾ ਫੁਕਰ।
ਨਾ ਅੱਜ ਤੱਕ ਅਸੀਂ ਅੱਤ ਕਦੇ ਜ਼ਿਆਦਾ ਕੀਤੀ। ਹਾਂ
ਅੱਤ ਹੋਰ ਚੀਜ਼ ਹੁੰਦੀ, ਫੁਕਰਪੁਣਾ ਹੋਰ ਚੀਜ਼ ਹੁੰਦੀ ਆ।
ਹਾਂ, ਕਿਸੇ ਕੋ 10 ਮਿੰਟ ਬਹਿ ਲੈਂਦੇ ਆ, ਉਹ ਆਪਣਾ ਹੀ ਹੋ ਜਾਂਦਾ।
ਫੁਕਰਪੁਣਾ ਨਹੀਂ ਕਰਨਾ ਯਾਰ, ਉਹ ਆਪਣਾ ਹੋ ਜਾਂਦਾ। ਬਿਲਕੁਲ ਰਾਈਟ ਯਾਰ।
ਪਿਆਰ ਆ ਯਾਰ, ਵੰਡੋ ਪਿਆਰ। ਅਸੀਂ ਆਪਾਂ ਇੱਕ ਮਾਈ ਦੇ ਜਾਏ ਆ, ਇਹ ਹਿਮਾਚਲ ਹਰਿਆਣਾ ਕਿਸੇ ਟਾਈਮ ਇਹ ਦੁਆਬਾ ਸੀ, ਪੰਜਾਬ ਸੀ, ਮਹਾਰਾਜਾ ਰਣਜੀਤ ਸਿੰਘ ਦਾ ਇਹ ਪੰਜਾਬ ਸੀ ਜਿੱਥੇ ਆਪਾਂ ਫਿਰਦੇ ਆ।
ਹਾਂ, ਪੰਜਾਬ ਇਹ ਸਾਰਾ ਦੁਆਬਾ ਸੀ ਕਿਸੇ ਵੇਲੇ। ਹਾਂ, ਪੰਜਾਬ ਸੀਗਾ।
ਹੁਣ ਤਾਂ ਪਤਾ ਨਹੀਂ ਕਿਉਂ ਵੰਡਾਂ ਪਈ ਜਾਂਦੀਆਂ, ਲੜੀ ਜਾਂਦੇ, ਝਗੜੀ ਜਾਂਦੇ ਆ।
ਗਲਤ ਗੱਲ ਆ ਯਾਰ।
ਹਾਂ,
ਫਲਾਈ ਆ ਕਰੋ ਚੈੱਕ।
ਉਤੋਂ ਇਹਨਾਂ ਨੇ ਵੀ ਯਾਰ ਸਾਡੇ ਪਿੰਡਰਾਲੇ ਤੋਂ ਕੀ ਲੈਣਾ, ਇਹਨਾਂ ਨੂੰ ਕੀ ਲੋੜ ਆ, ਅਸੀਂ ਕਰਦੇ ਆ, ਇਹਨਾਂ ਦਾ ਕੀ ਜਾਂਦਾ ਆ, ਇਹ ਕਦੋਂ ਬੋਲਦੇ, ਇਹ ਵੀ ਗੱਲ ਆ ਯਾਰ।
ਆਹੋ ਯਾਰ, ਨਹੀਂ ਕੋਈ ਕੌਮ ਇਹੋ ਜਿਹੀ ਛੋਟੀ ਕੌਮ ਨਹੀਂ, ਕੋਈ ਵੀ ਕੌਮ ਆ ਚੰਦ, ਇਹੋ ਜਿਹੀ ਛੋਟੀ ਨਹੀਂ, ਇੰਨੀ ਛੋਟੀ ਨਹੀਂ ਹੋਣੀ ਚਾਹੀਦੀ ਕਿ ਸਾਨੂੰ ਕਿਸੇ ਦੇ ਝੰਡੇ ਤੋਂ ਵੀ ਸਾਡਾ ਧਰਮ ਛੋਟਾ ਹੋ ਜਾਊਗਾ ਯਾਰ।
ਆ ਯਾਰ ਠੀਕ ਆ। ਹਾਂ, ਨਹੀਂ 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 ਨਹੀਂ, ਬਿਲਕੁਲ ਨਹੀਂ, ਬਿਲਕੁਲ
ਇੰਨਾ ਸਾਡਾ ਧਰਮ ਮਾੜਾ ਥੋੜ੍ਹਾ ਆ ਯਾਰ ਹਨਾ, ਵੀ ਅਗਲੇ ਨੇ ਝੰਡਾ ਲਾਇਆ ਹੋਇਆ ਆ, ਸਾਡਾ ਉਹਦੇ ਝੰਡੇ ਲਾਏ ਕਰਕੇ ਸਾਡਾ ਧਰਮ ਇੰਨਾ ਡਾਊਨ ਥੋੜ੍ਹਾ ਚੱਲ ਜਾਊਗਾ ਯਾਰ।
ਕੀ ਹੋ ਜਾਊਗਾ, ਤੁਸੀਂ ਵੀ ਲਾਓ,
ਤੁਸੀਂ ਵੀ ਲਾਓ ਯਾਰ।
ਸਾਰੇ ਆਪਣੇ ਆਪਣੇ ਲਾਉਣ।
ਹਾਂ, ਇੱਥੇ ਥੋੜ੍ਹੀ ਜਿਹੀ ਉਹਨਾਂ ਦੀ ਵੀ ਗਲਤੀ ਆ, ਤੇ ਕੋਈ ਗੱਲ ਨਹੀਂ, ਕੀ ਕਰ ਸਕਦੇ ਆ ਯਾਰ।
ਚਲੋ ਕੀ ਕਰ ਸਕਦੇ, ਰੱਬ ਇਹਨਾਂ ਲੜਾਈਆਂ ਕਲੇਸ਼ਾਂ ਨੂੰ ਮੁਕਾਵੇ, ਪਿਆਰ ਵਧਾਵੇ।
ਮਕਾਵੇ, ਪਿਆਰ ਵਧਾਵੇ ਸਾਰਿਆਂ ਦਾ, ਭਾਈਚਾਰਾ ਬਣਿਆ ਰਵੇ, ਵਧੀਆ ਗੱਲ ਆ। ਇਧਰੋਂ ਆਏ ਆ ਆਪਾਂ ਨਿਕਲ ਕੇ, ਇਹ ਆਹ ਢਾਬੇ ਤੇ ਰੁਕੇ ਆ ਸਾਹਮਣੇ।
ਬੜੀ ਗੱਡੀ
ਕਹਿੰਦੇ ਭੁੱਖ ਲੱਗੀ ਆ ਮੁੰਡੇ, ਕਹਿੰਦੇ ਚਲੋ ਖਾਂਦੇ ਆ ਕੁਛ, ਭੁੱਖ ਮੈਨੂੰ ਵੀ ਬਹੁਤ ਲੱਗੀ ਆ। 1 ਵੱਜ ਗਿਆ ਦੁਪਹਿਰ ਦਾ।
ਪਿੱਛੇ ਹੁੰਦੀ ਨੇ ਤਾਂ ਇਹ ਪਿੱਛੇ ਭਾਈ ਯਾਰ।
ਲੈ ਮਹਾਰਾਜ 2:30 ਵੱਜ ਗਏ, ਇੱਕ ਨਹੀਂ 2:30 ਵੱਜ ਗਏ,
ਯਾਰ ਇੱਥੇ ਚਾਬੀ ਦਾ ਚੱਕਰ ਪੈ ਗਿਆ, ਢਾਈ ਢੂਈ ਤੇ ਕਿੱਥੇ 3:30 6:30 ਵੱਜ ਗਏ।
6 ਵੱਜ ਗਏ, 12 ਵੱਜ ਗਏ। ਚਾਬੀ ਕਿੱਥੇ ਰੱਖਤੀ?
ਅਸੀਂ ਦੁਨੀਆ ਤੋਂ 3 ਘੰਟੇ ਅੱਗੇ ਚੱਲ ਰਹੇ ਹਾਂ ਇਸ ਟਾਈਮ, ਦੁਨੀਆ ਬਹੁਤ ਪਿੱਛੇ ਰਹਿ ਗਈ ਹੈ।
ਹਾਂ
ਜਿਹੜੇ ਹੋਰ ਵੀ ਲੋਕ ਵੇ ਆਹ ਤਾਂ ਗਲਤ ਆ ਨਾ ਇਦਾਂ ਹੁਣ ਦੂਜੀ ਵਾਰ ਨਹੀਂ ਫਿਰ।
ਹਾਂ, ਹੁਣ ਦੱਸ, ਹੁਣ ਦੱਸ। ਦੂਜੀ ਵਾਰ ਨਹੀਂ। ਸਾਰੀਆਂ ਗੱਲਾਂ ਛੱਡੋ, ਇੱਧਰ ਵਿਊ ਦੇਖੋ ਪਹਿਲਾਂ। ਸ਼ਾਨਦਾਰ ਵਿਊ ਆ, ਸ਼ਾਨਦਾਰ ਵਿਊ ਆ।
ਚੰਦ। ਹਾਂਜੀ। ਭਾਜੀ, ਪਾਣੀ ਬੋਤਲ ਦਿਓ ਇੱਕ।
Who I'm meant to be. Over and out, over and out again. My future needed clarity, so I could see how you react, how you react to me. So much differently. I am different to you. Every time that I look back, I see.
Chand. ਸੁਰੰਗਾਂ ਬਣ ਰਹੀਆਂ ਆ ਤੇ ਆਉਂਦੇ ਟਾਈਮ 'ਚ ਤਾਂ ਮੈਨੂੰ ਲੱਗਦਾ ਮਨਾਲੀ ਦਾ ਘੰਟਾ 2 ਘੰਟੇ ਦਾ ਸਫ਼ਰ ਰਹਿ ਜਾਣਾ ਅਨੰਦਪੁਰ ਸਾਹਿਬ ਤੋਂ।
ਇੱਥੇ ਆ ਜੀ, ਇੱਥੇ ਬੜੀਆਂ ਸੁਰੰਗਾਂ ਬਣ ਗਈਆਂ ਨੇ।
ਹੈ ਯਾਰ, ਪਤਾ ਹੀ ਨਹੀਂ ਲੱਗਦਾ ਰੋਡ ਦਾ ਯਾਰ। ਬਹੁਤ ਕੰਮ ਤੇਜ਼ੀ ਨਾਲ ਹੋ ਰਿਹਾ ਮਤਲਬ ਯਾਰ।
Would you react to me? We are reacting so much differently.
3 hours later.
ਹਾਂਜੀ ਬਾਬਿਓ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਆਪਾਂ ਰੁਕੇ ਆ ਇਸ ਵੇਲੇ ਮੰਡੀ ਦੇ ਕੋਲ। ਮੰਡੀ ਇੱਥੋਂ 2-4 ਕਿਲੋਮੀਟਰ ਹੋਊਗਾ ਬਸ।
ਤੂੰ ਕੱਪੜਾ ਜਿਹਾ ਦੇ।
ਚੰਦ ਇੰਨਾ ਗਈ ਆ।
ਇੰਨਾ ਕੁ ਹੀ ਆ, ਇੰਨਾ ਕੁ ਹੀ ਆ।
ਪਹਿਲਾਂ ਆਹ ਸਮਾਨ ਦੇਖੋ ਇੱਕ ਵਾਰੀ। ਉਹ ਸਿਲੰਡਰ ਵੀ ਰੱਖਿਆ ਸੀ, ਸਿਲੰਡਰ, ਉਹ ਕੰਬਲ ਵਗੈਰਾ ਹੋ ਗਏ ਆ। ਚੰਦ ਦਾ ਬੈਗ ਹੋ ਗਿਆ, ਇੱਕ ਥੱਲੇ ਚੇਤਨ ਦਾ ਬੈਗ ਆ। ਆਹ ਤੁਹਾਨੂੰ ਪਤਾ ਹੀ ਮੇਰਾ ਆ। ਡਿੱਗੀ ਇਹਦੀ ਬਥੇਰੀ ਵੱਡੀ ਆ, ਜੋ ਮਰਜ਼ੀ ਰੱਖੇ ਚਲੋ। ਸਨੀ ਕਹਿੰਦੇ ਆ ਇਹਨੂੰ।
ਬਸ ਹੋ ਗਿਆ ਜੀ।
ਇਹਨੂੰ ਕਹਿੰਦੇ ਆ ਬੱਟ ਬੱਟ ਬੱਟ।
ਯਾਰ ਮੇਰੀ ਗੱਲ ਸੁਣੋ, ਜੇ ਮੈਂ ਕਿਤੇ ਵੀ ਜਾਵਾਂ ਘੁੰਮਣ, ਤੁਸੀਂ ਮੀਡੀਆ ਵਾਲੇ ਮੇਰੇ ਪਿੱਛੇ ਕਿਉਂ ਆਉਂਦੇ ਆ?
ਮੀਡੀਆ।
ਮੈਂ ਸਾਰੀ ਮੈਂ ਆਪਣੀ ਉਧਰੋਂ ਦੁਨੀਆ ਛੱਡ ਕੇ ਮੈਂ ਇੱਧਰ ਪਹਾੜਾਂ 'ਚ ਆਇਆ, ਪਿੱਛੇ ਤੁਰੇ ਆ, ਇਹੀ ਤਾਂ ਚਿਹਰੇ ਛੱਡੇ ਆ।
ਆਵਾਜ਼ ਦੇਖ।
ਪ੍ਰੈਸ ਰਿਪੋਰਟਰ ਦੇਖ ਲਓ ਕਿਆ ਕਰਦੇ ਸਾਡੇ ਨਾਲ।
ਪ੍ਰੈਸ਼ਰ ਵੋਟ।
ਯਾਰ ਪ੍ਰੈਸ ਬਹੁਤ ਤੰਗ ਕਰਦੀ।
ਫਿਰ ਬਹੁਤ ਤੰਗ ਕਰਦੀ। ਮੈਂ ਇਸੇ ਕਰਕੇ ਮੈਂ ਜੀਤੋ ਪ੍ਰੀਤੋ ਲੇਟ ਕਰਾਈ ਆਪਣੀ।
ਜੀਤੋ ਪ੍ਰੀਤੋ।
ਬੱਚੇ ਜੀਤੋ ਪ੍ਰੀਤੋ ਤਾਂ ਹੀ ਲੇਟ ਕਰਾਈ। ਇਹੀ ਬੰਦਾ ਵਾ ਜਿਹੜਾ ਪ੍ਰੈਸ ਰਿਪੋਰਟਰ, ਇਹੀ ਤੰਗ ਕਰਦਾ।
ਇਹੀ ਤੰਗ ਕਰਦਾ ਜਿੱਥੇ ਦੇਖੋ।
ਪਰਸੋਂ ਨੂੰ ਪਹਿਲਾਂ
ਆਜਾ ਆਜਾ, ਹੁਣ ਚਾਹ ਪੀ ਲੈ ਭਰਾਵਾ, ਆ ਜਾ।
ਚੱਲ ਚੱਲ ਯਾਰ।
ਪਰਸੋਂ ਨੂੰ ਰਿਲੀਜ਼ਿੰਗ ਤੇ ਮਿਲਾਂਗੇ ਰਿਲੀਜ਼ਿੰਗ।
ਵਾਹ ਵੇ, ਕੁੱਲੂ ਦਾ ਮੌਸਮ ਦੇਖੋ। ਆ ਕੁੱਲੂ ਸ਼ਹਿਰ ਆ ਥੱਲੇ ਸਾਰਾ। ਕੀ ਬਾਤ ਹੈ ਜੀ। ਚੰਦ ਨਿਕਲ ਗਿਆ ਕੁੱਲੂ ਵੀ, ਕੁੱਲੂ ਵੀ ਆਪਾਂ ਯਾਰ।
ਮੈਂ ਤਾਂ ਡਰਿਆ, ਤੁਸੀਂ ਕਹਿੰਦੇ ਸੀ ਕਿ ਆਪਾਂ ਕੁੱਲੂ ਕਾਲੂ ਚ ਤਾਂ ਵੜਨਾ ਹੀ ਨਹੀਂ ਆਪਾਂ।
ਤੇ ਆਪਾਂ।
ਇਹ ਵੀ ਗੱਲ ਬਹੁਤ ਮੁੱਦਾ ਉੜਿਆ ਸੀ ਵੀ ਯਾਰ ਬਾਕੀ ਤੁਸੀਂ ਬਾਈਪਾਸ ਘਰੇ ਬਣਾ ਰਹੇ ਆ ਤੇ ਮਨੀਕਰਨ ਸਾਹਿਬ ਦਾ ਰੋਡ ਟੁੱਟਾ ਹੀ ਹੁੰਦਾ।
ਉਹ ਯਾਰ ਲੱਗਦਾ ਕਸੌਲ ਹੀ ਜਾਏ।
ਇਹ ਹਲੇ ਕਸੌਲ ਨਹੀਂ ਆਇਆ, ਜਰੀ ਪਿੰਡ ਆਉਂਦਾ ਇਹ, ਉਹ ਆ ਇਹ।
ਕਿੰਨੀ ਰਹਿ ਗਈ ਜਰੀ?
ਬੱਦਲ ਦੇਖੋ ਉੱਪਰ ਕਿੱਦਾਂ ਹੋਇਆ, ਉਹ ਕੈਸਾ ਮੌਸਮ ਆ ਚੰਦ।
ਹਲੇ ਆਏ ਨਹੀਂ ਕਸੌਲ ਮੈਨੂੰ ਤਾਂ ਇਹ
ਹਲੇ ਨਹੀਂ ਕਸੌਲ ਆਇਆ, ਕਸੌਲ ਅੱਗੇ ਹਲੇ ਹੈਗਾ ਆ 5-7 ਕਿਲੋਮੀਟਰ ਹੋਰ।
ਕੋਟੀਆਂ ਪਾਈਆਂ ਉਹ ਲੋਕਾਂ ਨੇ ਇੱਥੇ ਪੱਕੇ ਲੈ ਲੂ ਯਾਰ।
ਹਾਂ, ਓਏ ਹੋਏ ਬੱਦਲੇ ਬੱਦਲ ਦੇ। ਤੇ ਮਾਮਾ ਇਕੱਲੇ ਨੇ ਨਹੀਂ ਖਾਣੀ ਰੋਟੀ, ਇਹ ਤਿੰਨ ਜਾਣੇ ਆਪਾਂ। ਉਹਦੇ ਉਹਦੇ ਕਿੱਦਾਂ ਕਰਦਾ ਉਹਦੇ ਉਹਦੇ, ਇਹ ਪਤਾ ਕਿੱਦਾਂ ਟਾਈਮ ਬਹੁਤ ਹੋ ਗਿਆ ਹੁਣ, 10 11 ਵੱਜ ਗਏ। ਇਹਦੇ ਨੂੰ ਹੋਟਲ ਵਗੈਰਾ ਦੇਖਦੇ ਨੂੰ, ਇੱਧਰ ਉੱਧਰ ਕਰਦੇ ਨੂੰ ਥੋੜਾ ਟਾਈਮ ਲੱਗਿਆ, ਜ਼ਿਆਦਾ ਜ਼ਿਆਦਾ ਟਾਈਮ ਲੱਗਾ। ਉਹਨੂੰ ਭੁੱਖ ਬਹੁਤ ਲੱਗੀ ਹੋਇਆ। ਚੰਦ ਆ ਕੀ ਕਰਦਾ? ਚਲੋ ਸਹੀ ਹੈ, ਮਿਲਦੇ ਆ, ਖਾਣਾ ਖਾ ਲਈਏ ਯਾਰ ਪਹਿਲਾਂ।
2,000 years later.
क्यों राशन पहुंच ही नहीं पा रहा। मैंने बताया था ना वहां वहां तक बाहर तक पानी है। और आगे दिखाऊंगा।
बारिश तो बस 2 मिनट आ रही है, बंद हो रही है, आ रही है, बंद हो रही है, कंटिन्यू तो चल नहीं रही।
देखो आपने, देखो मैं आपको बताता हूँ, आप सुबह से देख रहे हो, अभी थोड़ी देर पहले काला मौसम हो गया था, अब धूप आ गई। ये ना हम थोड़ी जमीन पे है, आप जैसे पहाड़ों के ऊपर यहाँ से मणिकरण से आगे जाओगे ना, आप खुद ही पता चल जाएगा कि मौसम कैसा है। आपको सड़कें भी गिरनी क्या, बारिश भी दिख जाएगी। और लोकल्स ने रास्ता ही बंद कर रखा हो, ये है।
जाने का भी फायदा नहीं, मुलाना जाने का भी फायदा नहीं।
मैं मलाना तो मत जाओ भाई, आज तो मत जाओ।
I am who I'm meant to be. I am who I'm meant to be. Over and out, over and out.
ਮਲਾਨੇ ਤੱਕ।
My future needed clarity, so I could see how you react, how you'd react to me. So much differently. I am different to you. Every time that I look back, I see my fortune. But you react to me. We are reacting so much differently.
ਆ ਚੱਲੀ ਸਕੋਡਾ, ਹੁਣ ਸਕੋਡਾ ਦੀ ਵਾਰੀ।
All I can say.
ਆ ਸੁਮੋ ਸਭ ਤੋਂ ਪਹਿਲਾਂ ਵਾਲੀ ਜਿਹੜੀ ਚੜੀ ਨਹੀਂ ਸੀਗੀ, ਉਹ ਵਾਲੀ ਆ ਇਹ। ਪੈ ਗਿਆ ਸਵਾਦ ਕਰਤਾ।
ਈਜ਼ੀ ਆ।
ਹੁਣ ਇਹਦੀ ਵਾਰੀ ਆ।
ਆ ਵੀ ਨਾਰਮਲ।
तो बोल रहा था बैठा लो, बैठा लो, बैठा लो।
ਬਿਠਾ ਕੇ ਹੈਵੀ ਹੋ ਗਈ ਨਾ ਗਾੜੀ।
लोड तो चाहिए। हल्की गाड़ी है ना।
ਆਓ ਬਲੌਗ ਭੈਣ।
ਆਪਾਂ ਹੁਣ ਕਸੌਲ ਸੀਗੇ, ਰਾਤ ਰੁਕੇ ਸੀਗੇ ਇੱਥੇ ਸਾਹਮਣੇ। ਇੱਧਰ ਸਾਡਾ ਕੈਂਪਿੰਗ ਏਰੀਆ ਸੀਗਾ, ਇੱਧਰ ਰੂਮ ਲਿਆ ਸੀਗਾ ਅਸੀਂ। ਪਰ ਹੁਣ ਨਿਕਲਾਂਗੇ ਇੱਥੋਂ ਆਪਾਂ। ਬਾਕੀ ਮੁੰਡੇ ਕਹਿੰਦੇ ਮਲਾਨਾ ਜਾਣ ਦਾ ਪਲਾਨ ਆ, ਮਲਾਨਾ ਦੇਖਦੇ ਆ ਵੀ ਪਹੁੰਚਦੇ ਕਿ ਨਹੀਂ ਪਹੁੰਚਦੇ। ਉੱਥੇ 2-3 ਕਿਲੋਮੀਟਰ ਦਾ ਟਰੈਕ ਕਰਨਾ ਪੈਣਾ, ਇਹ ਕਹਿੰਦੇ ਟਰੈਕ ਨਹੀਂ ਕਰਨਾ। ਚੰਦ ਕਹਿੰਦਾ ਮੈਂ ਸਿਆਣਾ ਹੋ ਗਿਆ। ਬਾਕੀ ਦੇਖਦੇ ਆ ਕਿੱਦਾਂ ਹੁੰਦੀ ਆ। ਆਹ ਚੜ੍ਹਾਈ ਆ, ਇੱਥੋਂ ਗੱਡੀ ਸਲਿੱਪ ਕਰਨੀ ਆ ਜਾਣ ਲੱਗੇ, ਬਾਕੀ ਦੇਖਦੇ ਆ, ਨਿਕਲ ਜਾਣੀ ਆ ਵੈਸੇ ਸਨੀ।
We are reactive so much differently.